ਤੁਸੀਂ ਦੇਖ ਰਹੇ ਹੋ Films Starz ਔਰ ਮੈਂ ਹਾਂ ਸਵਿੰਦਰ ਸਿੰਘ। ਅੱਜ ਅਸੀਂ ਪਹੁੰਚੇ ਹਾਂ ਜੀ ਮੋਗਾ ਦੇ ਵਿੱਚ ਔਰ ਮੋਗਾ ਦੇ ਵਿੱਚ ਅੱਜ ਅ, ਅਠਾਰਾਂ ਅਕਤੂਬਰ ਨੂੰ ਜਿਹੜਾ ਹੈਗਾ ਅ, ਮਰਹੂਮ ਸੂਫੀ ਗਾਇਕ ਜਿਹੜੇ ਨੇ ਅ, ਬਰਕਤ ਸਿੱਧੂ ਸਾਹਿਬ, ਉਹਨਾਂ ਦਾ ਜਨਮ ਦਿਨ ਹੈਗਾ। ਲੇਕਿਨ ਇਹ ਜਨਮ ਦਿਨ ਜਿਹੜਾ ਹੈਗਾ ਸੀ ਅਠਾਰਾਂ ਸਤੰਬਰ ਦਾ ਸੀ, ਲੇਕਿਨ ਅ, ਪੰਜਾਬ ਦੇ ਵਿੱਚ ਹੜ੍ਹਾਂ ਦੇ ਆਉਣ ਦੇ ਕਰਕੇ ਇਸ ਨੂੰ ਪੋਸਟਪੋਨ ਕਰ ਦਿੱਤਾ ਗਿਆ ਔਰ ਅੱਜ ਬੜੇ ਅ, ਵਿਸ਼ਾਲ ਇੱਕ ਮੇਲੇ ਦਾ ਰੂਪ ਦੇ ਵਿੱਚ ਜਿਹੜਾ ਹੈਗਾ ਇਸ ਨੂੰ ਮਨਾਇਆ ਜਾ ਰਿਹਾ। ਔਰ ਸਾਡੇ ਨਾਲ ਅ, ਇਸ ਵਕਤ ਅ, ਕਹਿ ਸਕਦੇ ਹਾਂ ਕਿ ਦੁਨੀਆ ਭਰ ਦੇ ਪ੍ਰਸਿੱਧ ਅ, ਕਮੇਡੀ ਕਲਾਕਾਰ ਅ, ਸੁਰਿੰਦਰ ਫਰਿਸ਼ਤਾ ਜੀ, ਜਿਨ੍ਹਾਂ ਨੂੰ ਘੁੱਲੇ ਸ਼ਾਹ ਦੇ ਨਾਲ ਜਾਣਿਆ ਜਾਂਦਾ ਹੈ, ਉਹ ਸਾਡੇ ਨਾਲ ਮੌਜੂਦ ਨੇ ਔਰ ਉਹ ਵੀ ਅ, ਜਿਹੜਾ ਹੈਗਾ ਇੱਥੇ ਇਸ ਮੇਲੇ ਦੇ ਵਿੱਚ ਰੌਣਕ ਬਣਾਉਣ ਵਾਸਤੇ ਆਏ ਨੇ। ਆਓ, ਅ, ਸਰ ਨਮਸਕਾਰ ਜੀ।
ਤੁਸੀਂ ਦੇਖ ਰਹੇ ਹੋ Films Starz channel ਔਰ ਮੈਂ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ ਜਿਨ੍ਹਾਂ ਦੀ ਬਦੌਲਤ ਅੱਜ ਇੱਥੇ ਪਹੁੰਚੇ ਹਾਂ ਔਰ ਬੜਾ ਪਿਆਰ ਮਿਲਿਆ ਜੀ। ਔਰ ਅੱਜ ਮੋਗੇ ਦੇ ਵਿੱਚ ਬਹੁਤ ਹੀ ਵਧੀਆ ਫਨਕਾਰ ਬਰਕਤ ਸਿੱਧੂ ਜੀ ਅੱਜ ਭਾਵੇਂ ਸਾਡੇ 'ਚ ਨਹੀਂ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੀ ਆਵਾਜ਼ ਹਮੇਸ਼ਾ ਸਾਡੇ 'ਚ ਜ਼ਿੰਦਾ ਰਹੇਗੀ। ਔਰ ਅੱਜ ਬੜਾ ਵਧੀਆ ਇੱਕ ਮਾਹੌਲ ਬਣਿਆ। ਸਾਡੇ ਸਵਿੰਦਰ ਜੀ ਵੀ ਅੰਮ੍ਰਿਤਸਰ ਤੋਂ ਸਪੈਸ਼ਲ ਆਏ ਨੇ। ਔਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਆਸਟ੍ਰੇਲੀਆ ਦੇ ਵਿੱਚ ਬੇਅੰਤ ਸਿੰਘ ਜੀ ਮੇਰੇ ਬਹੁਤ ਅੱਛੇ ਦੋਸਤ ਨੇ, ਜਿਨ੍ਹਾਂ ਦਾ ਨਾਂ ਹੈਗਾ ਮਿਸਟਰ ਬੀਨ। ਬਹੁਤ ਵਧੀਆ ਸਿੰਗਰ ਨੇ ਔਰ ਬਹੁਤ ਵਧੀਆ ਐਕਟਰ ਨੇ। ਉਹਨਾਂ ਨੇ ਕਾਫੀ ਦੂਰਦਰਸ਼ਨ ਤੇ ਵੀ ਪ੍ਰੋਗਰਾਮ ਕੀਤੇ, ਅਸੀਂ ਇਕੱਠਿਆਂ ਬਹੁਤ ਪ੍ਰੋਗਰਾਮ ਕੀਤੇ। ਤੇ ਬਰਕਤ ਸਿੱਧੂ ਜੀ ਉਹਨਾਂ ਦੇ ਲਾਡਲੇ ਸ਼ਾਗਿਰਦ ਨੇ, ਅ, ਮਿਸਟਰ ਬੀਨ ਬਰਕਤ ਸਿੱਧੂ ਜੀ ਦੇ, ਔਰ ਉਹ ਆਸਟ੍ਰੇਲੀਆ 'ਚ ਰਹਿ ਕੇ ਸਾਰੇ ਕੰਮ ਕਰ ਰਹੇ ਨੇ। ਜਿੰਨੇ ਵੀ ਜਨਮ ਦਿਨ ਆਏ ਨੇ ਉਹਨਾਂ ਦੇ, ਉਹ ਐਤਕੀ ਉਨਾਸੀਵਾਂ ਉਹਨਾਂ ਦਾ ਜਨਮ ਦਿਨ ਹੈ। ਅਠਾਰਾਂ ਸਤੰਬਰ ਨੂੰ ਸੀ, ਲੇਕਿਨ ਪੰਜਾਬ 'ਚ ਹੜ੍ਹਾਂ ਦੇ ਕਾਰਨ ਅਠਾਰਾਂ ਅਕਤੂਬਰ ਨੂੰ ਕੀਤਾ ਗਿਆ। ਤੇ ਅੱਜ ਬਹੁਤ ਵੱਡਾ ਇੱਕ ਵਿਸ਼ਾਲ ਮੇਲਾ ਲੱਗੇਗਾ ਜਿਹਦੇ 'ਚ ਪੰਜਾਬ ਦੇ ਨਾਮਵਰ ਕਲਾਕਾਰ ਹਿੱਸਾ ਲੈ ਰਹੇ ਨੇ, ਕਿਉਂਕਿ ਉਹ ਉਸਤਾਦਾਂ ਦੇ ਉਸਤਾਦ ਸਨ। ਔਰ ਜਿੰਨੇ ਵੀ ਗਾਇਕ ਨੇ, ਵੱਡੇ ਵੱਡੇ ਗਾਇਕ ਜਿਨ੍ਹਾਂ ਦਾ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ, ਇੰਡੀਆ 'ਚ ਨਾਂ ਹੈ, ਸਾਰਿਆਂ ਨੇ ਗੁੜ੍ਹਤੀ ਇਹਨਾਂ ਕੋਲ ਲਈ ਹੈ। ਔਰ ਜਿਹੜੇ ਮਿਸਟਰ ਬੀਨ ਨੇ, ਉਹ ਆਸਟ੍ਰੇਲੀਆ 'ਚ ਰਹਿ ਕੇ ਵੀ ਆਪਣੀ ਪੰਜਾਬ ਦੀ ਮਿੱਟੀ ਨਾਲ ਜੁੜੇ ਨੇ। ਔਰ ਜਦੋਂ ਵੀ ਕੋਈ ਫੰਕਸ਼ਨ ਹੁੰਦਾ ਹੈ ਤੇ ਉਹ ਭਾਵੇਂ ਆਸਟ੍ਰੇਲੀਆ ਬੈਠੇ ਨੇ ਔਰ ਮੇਲੇ ਦਾ ਪੂਰਾ ਪ੍ਰਬੰਧ ਉਹਨਾਂ ਨੇ ਕੀਤਾ ਹੈ ਤੇ ਮੈਨੂੰ ਅੱਛਾ ਲੱਗਿਆ ਇੱਥੇ ਆ ਕੇ, ਕਿਉਂਕਿ ਜਿਹੜੇ ਲਾਡਲੇ ਸ਼ਾਗਿਰਦ ਹੁੰਦੇ ਨੇ ਨਾ, ਉਸਤਾਦਾਂ ਨੂੰ ਉਹੀ ਪੂਜਦੇ ਨੇ ਤੇ ਉਹ ਇੱਕ ਕਿਸਮ ਦੀ ਪੂਜਾ ਹੈ, ਸ਼ਰਧਾਂਜਲੀ ਹੈ। ਔਰ ਇਹਦੇ ਵਿੱਚ ਮੈਂ ਇਹੋ ਹੀ ਕਹਾਂਗਾ, ਬਰਕਤ ਸਿੱਧੂ ਜੀ ਬਹੁਤ ਵਧੀਆ ਕਲਾਕਾਰ ਸਨ, ਬਹੁਤ ਵਧੀਆ ਇਨਸਾਨ ਸਨ ਔਰ ਐਸਾ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਸਮਾਜ ਵਾਸਤੇ, ਪੰਜਾਬ ਵਾਸਤੇ, ਆਪਣੇ ਮੁਲਕ ਵਾਸਤੇ ਐਸਾ ਕਿਰਦਾਰ ਨਿਭਾਇਆ, ਤਾਂ ਹੀ ਲੋਕ ਉਹਨਾਂ ਨੂੰ ਯਾਦ ਕਰ ਰਹੇ ਨੇ। ਉਹਨਾਂ ਦੀ ਯਾਦ ਵਿੱਚ ਇਹ ਮੇਲਾ ਲੱਗ ਰਿਹਾ। ਕਹਿੰਦੇ ਨੇ, "इतनी शिद्दत से अपना किरदार निभाओ, इतनी शिद्दत से अपना किरदार निभाओ कि पर्दा गिरने के बाद भी तालियां बजती रहे।" ਇਹ ਮਾਹੌਲ ਐਸਾ ਬਣਿਆ ਕਿਉਂਕਿ ਯਾਦ ਹੀ ਉਹਨੂੰ ਕੀਤਾ ਜਾਂਦਾ ਹੈ ਜਿਹੜਾ ਆਪਣੇ ਮੁਲਕ ਵਾਸਤੇ, ਆਪਣੇ ਪੰਜਾਬ ਵਾਸਤੇ, ਆਪਣੇ ਲੋਕਾਂ ਵਾਸਤੇ, ਆਪਣੇ ਸਮਾਜ ਵਾਸਤੇ, ਕਲਾਕਾਰਾਂ ਵਾਸਤੇ ਕੁਝ ਕਰਕੇ ਜਾਂਦਾ ਹੈ। ਤੇ ਅੱਜ ਤੁਸੀਂ ਦੇਖਣਾ, ਬਹੁਤ ਹੀ ਵਿਸ਼ਾਲ ਮੇਲਾ ਲੱਗਣਾ ਹੈ। ਪੰਜਾਬ ਦੇ ਨਾਮਵਰ ਕਲਾਕਾਰ ਅੱਜ ਅੱਜ ਇੱਥੇ ਆਉਣਗੇ ਤੇ ਆਪਣੀ ਹਾਜ਼ਰੀ ਲਵਾਉਣਗੇ, ਅ, ਜਨਮ ਦਿਨ ਮਨਾਵਾਂਗੇ, ਖੁਸ਼ੀਆਂ ਮਨਾਵਾਂਗੇ।
ਫਰਿਸ਼ਤਾ ਜੀ, ਅਹ ਜਿਸ ਤਰ੍ਹਾਂ ਕਿ ਤੁਸੀਂ ਗੱਲ ਕਰ ਰਹੇ, ਲੇਕਿਨ ਮੈਂ ਵੀ ਤੁਹਾਡੇ ਨਾਲ ਹੀ ਆਇਆ ਵਾਂ ਔਰ ਮੈਂ ਚਾਹਾਂਗਾ ਕਿ ਦਰਸ਼ਕਾਂ ਨੂੰ ਵੀ ਪਤਾ ਲੱਗੇ ਕਿ ਮੈਂ ਤੁਹਾਡਾ ਇੰਟਰਵਿਊ ਕਰ ਰਿਹਾ। ਅਹ ਘੁੱਲੇ ਸ਼ਾਹ ਜੀ, ਆਪਾਂ ਉਸੇ ਹੀ ਜਗ੍ਹਾ ਤੇ ਖੜੇ ਹਾਂ ਕਿਉਂਕਿ ਅਹ, ਸੂਫੀ ਗਾਇਕੀ ਦੇ ਵਿੱਚ ਬਰਕਤ ਸਿੱਧੂ ਸਾਹਿਬ ਦਾ ਜਿਸ ਤਰ੍ਹਾਂ ਤੁਸੀਂ ਜ਼ਿਕਰ ਵੀ ਕੀਤਾ ਬੜਾ, ਲੇਕਿਨ ਕਹਿੰਦੇ ਨੇ ਕਿ ਉਸਤਾਦ ਔਰ ਸ਼ਾਗਿਰਦ ਜਿਹੜਾ ਹੈਗਾ, ਇਹ ਇੱਕ ਬਹੁਤ ਕਾਮਨ ਔਰ ਕਹਿੰਦੇ ਨੇ ਕਿ ਬਹੁਤ ਵੱਡਾ ਰਿਸ਼ਤਾ ਹੈਗਾ ਜਿਹੜਾ ਮਿਸਟਰ ਬੀਨ ਹੁਣਾਂ ਨੇ ਕੀਤਾ ਹੈ, ਕਿਉਂਕਿ ਆਸਟ੍ਰੇਲੀਆ ਵਿੱਚ ਬੈਠ ਕੇ ਉਹਨਾਂ ਨੇ ਕਿੱਡੀ ਅੱਛੀ ਅ, ਪਿੱਛੇ ਉਹਨਾਂ ਦੀ ਯਾਦਗਾਰ ਜਿਹੜੀ ਹੈਗੀ ਆ ਬਣਾਈ ਹੈ ਜਿੱਥੇ ਅਸੀਂ ਖੜੇ ਹਾਂ। ਫਿਰ ਇਸ ਬਾਰੇ ਵੀ ਕੀ ਕਹਿਣਾ ਚਾਹੋਗੇ ਅ, ਜਿਹੜਾ?
ਇਸ ਬਾਰੇ ਮੈਂ ਇਹੋ ਹੀ ਕਹਿਣਾ ਚਾਹਾਂਗਾ, ਮੈਂ ਪਹਿਲੇ ਕਿਹਾ ਵੀ ਲਾਡਲਾ ਸ਼ਾਗਿਰਦ ਹੈ ਔਰ ਕਈ ਵਾਰੀ ਅੱਜ ਕੱਲ੍ਹ ਇਹੋ ਜਿਹੇ ਕਈ ਸ਼ਾਗਿਰਦ ਨੇ, ਜਿਉਂਦੇ ਜੀ ਨਹੀਂ ਪੁੱਛਦੇ ਉਸਤਾਦ ਨੂੰ। ਲੇਕਿਨ ਸਭ ਤੋਂ ਵੱਡੀ ਗੱਲ, ਇੱਕ ਬਹੁਤ ਵੱਡਾ ਮੈਸੇਜ ਜਾਂਦਾ ਹੈ ਸਾਡੇ ਦਰਸ਼ਕਾਂ ਨੂੰ ਵੀ ਜਿਹੜੇ ਬੇਅੰਤ ਸਿੰਘ ਨੇ, ਮਿਸਟਰ ਬੀਨ ਨੇ, ਉਹਨਾਂ ਨੇ ਮਿਸਾਲ ਕਾਇਮ ਕੀਤੀ ਹੈ। ਉਹਨਾਂ ਦੇ ਜਾਣ ਤੋਂ ਬਾਅਦ ਇੰਨਾ ਵੱਡਾ ਫੰਕਸ਼ਨ ਕਰਵਾ ਰਹੇ ਨੇ ਔਰ ਕੋਈ ਮੌਕਾ ਖੁੰਝਣ ਨਹੀਂ ਦਿੰਦੇ ਔਰ ਹਰ ਵਾਰੀ ਕੋਈ ਨਵਾਂ ਗਾਣਾ, ਕੋਈ ਨਵਾਂ ਪ੍ਰੋਜੈਕਟ ਕਰਦੇ ਨੇ ਤੇ ਆਪਣੇ ਉਸਤਾਦ ਬਰਕਤ ਸਿੱਧੂ ਦਾ ਨਾਂ ਜ਼ਰੂਰ ਲੈਂਦੇ ਨੇ, ਉਹਨਾਂ ਨੂੰ ਸ਼ਰਧਾਂਜਲੀ ਜ਼ਰੂਰ ਦਿੰਦੇ ਨੇ। ਔਰ ਮੈਂ ਉਹਨਾਂ ਨੂੰ ਵਧਾਈ ਦਿਆਂਗਾ ਕਿਉਂਕਿ ਇਹ ਮੈਸੇਜ ਸਾਰੀ ਦੁਨੀਆ 'ਚ ਜਾਣਾ ਹੈ ਵੀ ਸ਼ਾਗਿਰਦ ਹੋਵੇ ਤੇ ਮਿਸਟਰ ਬੀਨ ਵਰਗਾ।
ਅ, ਉਹਨਾਂ ਨੇ ਇੱਕ ਸ਼ੁਕਰਾਨੇ ਵਜੋਂ ਇੱਕ ਜਿਹੜਾ ਹੈਗਾ ਜੀ ਇੱਕ ਗੀਤ ਵੀ ਅ, ਉਹਨਾਂ ਨੇ ਅੱਜ ਹੀ ਰਿਲੀਜ਼ ਕੀਤਾ ਵਾ ਕਿ ਇੱਕ ਸ਼ੁਕਰਾਨਾ ਕੀਤਾ। ਉਹਦੇ ਵਿੱਚ ਬਹੁਤ ਅ, ਨਾਮੀ ਕਲਾਕਾਰਾਂ ਨੇ ਵੀ ਅ, ਉਹਦੇ ਵਿੱਚ ਕੰਮ ਕੀਤਾ ਵਾ ਔਰ ਇੱਕ ਸ਼ੁਕਰਾਨਾ ਜਿਹੜਾ ਹੁੰਦਾ, ਕਹਿੰਦੇ ਨੇ ਕਿ ਅ, ਇੱਕ ਆਪਣੇ ਗੁਰੂ ਦਾ ਇੱਕ ਸ਼ੁਕਰਾਨਾ ਕਰਨਾ, ਇਹ ਵੀ ਬੜੀ ਵੱਡੀ ਗੱਲ ਹੈ। ਇਸ ਬਾਰੇ ਵੀ ਕੀ ਕਹਿਣਾ ਚਾਹੋਗੇ?
ਮੈਂ ਪਹਿਲੇ ਹੀ ਕਿਹਾ ਵੀ ਉਹ ਅ, ਬੇਅੰਤ ਸਿੰਘ ਜੀ ਸਿੰਗਰ ਬਹੁਤ ਵਧੀਆ ਨੇ, ਮਿਸਟਰ ਬੀਨ। ਦੋ ਗਾਣਿਆਂ 'ਚ ਉਹਨਾਂ ਮੈਨੂੰ ਲਿਆ ਸੀ, ਪਿਕਚਰਾਈਜ਼ ਹੋਏ ਨੇ ਮੇਰੇ ਤੇ ਗਾਣੇ। ਤੇ ਹੁਣ ਜਿਹੜਾ ਸ਼ੁਕਰਾਨਾ ਸਪੈਸ਼ਲ ਸਿੱਧੂ ਸਾਹਿਬ ਦੀ ਯਾਦ ਵਿੱਚ ਇਹ ਜਿਹੜਾ ਗਾਣਾ ਰਿਲੀਜ਼ ਅੱਜ ਹੋਇਆ, ਅੱਜ ਸਟੇਜ ਤੇ ਹੋਣਾ। ਤੇ ਕਿਉਂਕਿ ਜਿਹੜਾ ਅੱਛਾ ਸ਼ਾਗਿਰਦ, ਅੱਛਾ ਸ਼ਖਸ ਹੁੰਦਾ ਨਾ, ਸ਼ੁਕਰਾਨਾ ਉਹੀ ਕਰਦਾ ਹੈ। ਔਰ ਭਾਵੇਂ ਪਰਮਾਤਮਾ ਦਾ ਹੋਵੇ, ਭਾਵੇਂ ਕਿਸੇ ਸ਼ਖਸ ਦਾ ਹੋਵੇ, ਔਰ ਆਪਣੇ ਉਸਤਾਦ ਦਾ ਸ਼ੁਕਰਾਨਾ ਕਰਨਾ ਮੈਂ ਕਹਿੰਦਾ ਸਭ ਤੋਂ ਵੱਡੀ ਗੱਲ ਹੈ। ਔਰ ਪਰਮਾਤਮਾ ਮੈਂ ਕਹਿੰਦਾ ਵੀ ਬੇਅੰਤ ਸਿੰਘ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਉਹਨਾਂ ਨੂੰ ਲੰਬੀ ਉਮਰ ਦੇਵੇ ਔਰ ਤਰੱਕੀ ਦੇਵੇ, ਤੰਦਰੁਸਤੀ ਦੇਵੇ, ਤੇ ਤਾਂ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਉਹ ਕਰਵਾਉਂਦੇ ਰਹਿਣ।
ਸੁਰਿੰਦਰ ਫਰਿਸ਼ਤਾ ਜੀ, ਅਸੀਂ ਅ, ਤੁਹਾਡੇ ਨਾਲ ਤੇ ਗੱਲ ਕਰ ਲਈ ਹੈ ਔਰ ਅਸੀਂ ਚਾਹਾਂਗੇ ਕਿ ਦਰਸ਼ਕਾਂ ਦੇ ਸਾਹਮਣੇ ਘੁੱਲੇ ਸ਼ਾਹ ਹੁਣਾਂ ਨਾਲ ਵੀ ਥੋੜ੍ਹੀ ਜਿਹੀ ਗੱਲ ਕਰ ਲਈਏ, ਕਿਉਂਕਿ ਅੱਜ
ਉਹ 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 ਆਪਾਂ ਉਹ ਆਪਾਂ ਸਟੇਜ ਤੇ ਕਰਾਂਗੇ।
ਹਾਂਜੀ, ਘੁੱਲੇ ਸ਼ਾਹ ਜੀ, ਸਭ ਤੋਂ ਪਹਿਲਾਂ ਸਾਡੇ ਇੱਥੇ ਜਿੰਨੇ ਮਹਿਮਾਨ, ਜਿੰਨੇ ਕਲਾਕਾਰ ਸਾਰੇ ਆਏ ਨੇ, ਇੱਕ ਵਾਰੀ ਉਹਨਾਂ ਦਾ ਸਵਾਗਤ ਕਰ ਦਿਓ ਘੁੱਲੇ ਸ਼ਾਹ ਦੇ ਰੂਪ ਦੇ ਵਿੱਚ।
ਹਾਂਜੀ,
ਕੋਈ ਇਹ ਨਾ ਕਵੇ ਕਿ ਘੁੱਲੇ ਸ਼ਾਹ ਜੀ ਆਏ ਸੀ ਤੇ ਮੇਰਾ ਸਵਾਗਤ ਨਹੀਂ ਕਰਕੇ ਗਏ।
ਤੇਰਾ ਵੀ ਨਾਲ ਕਰਨਾ।
ਆਹੋ, ਮੇਰਾ ਵੀ ਸਵਾਗਤ ਕਰ ਦਿਓ, ਮੈਂ ਵੀ ਆਇਆ, ਮੇਰਾ ਵੀ ਸਵਾਗਤ ਹੋਣਾ ਚਾਹੀਦਾ।
ਕਿਸਾਨਾਂ ਨੂੰ, ਜਵਾਨਾਂ ਨੂੰ, ਮਜ਼ਦੂਰਾਂ ਨੂੰ, ਅਫਸਰਾਂ ਨੂੰ, ਮੁਲਾਜ਼ਮਾਂ ਨੂੰ, ਨਾਇਕਾਂ ਨੂੰ, ਵਿਧਾਇਕਾਂ ਨੂੰ, ਪੰਚਾਂ ਨੂੰ, ਸਰਪੰਚਾਂ ਨੂੰ, ਯਾਰਾਂ ਨੂੰ, ਦਿਲਦਾਰਾਂ ਨੂੰ, ਤਹਿਸੀਲਦਾਰਾਂ ਨੂੰ, ਲੰਬੜਦਾਰਾਂ ਨੂੰ, ਥਾਣੇਦਾਰਾਂ ਨੂੰ, ਹਵਾਲਦਾਰਾਂ ਨੂੰ, ਜ਼ਿਮੀਂਦਾਰਾਂ ਨੂੰ, ਦੁਕਾਨਦਾਰਾਂ ਨੂੰ, ਪੱਲੇਦਾਰਾਂ ਨੂੰ, ਦਿਹਾੜੀਦਾਰਾਂ ਨੂੰ, ਸ਼ਾਹੂਕਾਰਾਂ ਨੂੰ, ਕਲਾਕਾਰਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ, ਪੱਤਰਕਾਰਾਂ ਨੂੰ, ਚਿੱਤਰਕਾਰਾਂ ਨੂੰ, ਬੇਰੁਜ਼ਗਾਰਾਂ ਨੂੰ, ਟੱਬਰਦਾਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਰੱਬ ਵਰਗੀਆਂ ਮਾਵਾਂ ਨੂੰ, ਤਾਈਆਂ ਨੂੰ, ਚਾਚੀਆਂ ਨੂੰ, ਬੀਬੀਆਂ ਨੂੰ, ਮਾਸੀਆਂ ਨੂੰ, ਬਜ਼ੁਰਗਾਂ ਨੂੰ, ਸਿਆਣਿਆਂ ਨੂੰ, ਨਿੱਕੇ ਨਿੱਕੇ ਨਿਆਣਿਆਂ ਨੂੰ, ਬੈਠਿਆਂ ਨੂੰ, ਖਲੋਤਿਆਂ ਨੂੰ, ਸਾਰੇ ਸਰੋਤਿਆਂ ਨੂੰ ਘੁੱਲੇ ਸ਼ਾਹ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ, ਅਸਲਾਮ ਅਲੈਕਮ, ਖੁਸ਼ ਆਮਦੀਦ, ਹੈਲੋ, ਹਾਈ, ਸਵਾਗਤਮ, welcome, ਧੰਨਵਾਦ, ਮਿਹਰਬਾਨੀ, ਸ਼ੁਕਰੀਆ, thank you.
ਬੜੇ ਅੱਛੇ ਫਨਕਾਰ, ਸੂਫੀ ਗਾਇਕ ਸਨ ਔਰ ਸੂਫੀ ਗਾਇਕ ਕਦੀ ਨਹੀਂ ਮਰਦਾ, ਉਹਦੀ ਆਵਾਜ਼ ਹਮੇਸ਼ਾ ਜ਼ਿੰਦਾ ਰਹਿੰਦੀ ਹੈ। ਔਰ ਹੁਣੇ ਥੋੜ੍ਹੀ ਦੇਰ ਬਾਅਦ ਮਿਸਟਰ ਬੀਨ ਜੀ, ਹੋਰ ਉਹਨਾਂ ਦੇ ਸ਼ਾਗਿਰਦ ਸਾਡੇ ਲਾਡੀ ਸਿੱਧੂ ਜੀ, ਉਹਨਾਂ ਦੇ ਬੇਟੇ, ਉਹ ਵੀ ਬਹੁਤ ਵਧੀਆ ਗਾਉਂਦੇ ਨੇ। ਉਹਨਾਂ ਦਾ ਪਰਿਵਾਰ ਹੀ ਬਹੁਤ ਨਿੱਘਾ, ਕਿਉਂਕਿ ਮੈਂ ਕਈ ਵਾਰੀ ਜਦੋਂ ਕੋਈ ਫੰਕਸ਼ਨ ਬੀਨ ਇੱਥੇ ਨਾ ਪਹੁੰਚ ਸਕਣ ਤੇ ਉਹ ਮੇਰੀ ਡਿਊਟੀ ਲਾ ਦਿੰਦੇ ਨੇ, ਮੈਂ ਇੱਥੇ ਆਉਂਦਾ, ਕਿਉਂਕਿ ਮੇਰਾ ਵੀ ਇਹਨਾਂ ਨਾਲ ਬਹੁਤ ਪਿਆਰ ਸੀ। ਜਦੋਂ ਮੈਂ ਮੋਗੇ ਜਾਣਾ, ਮੈਂ ਘਰੋਂ ਹੋ ਕੇ ਜਾਂਦਾ ਸੀ ਔਰ ਸਪੈਸ਼ਲ ਦੂਰਦਰਸ਼ਨ ਜਦੋਂ ਮਿਲਣਾ, ਕਹਿੰਦੇ ਤੁਸੀਂ ਘਰ ਜ਼ਰੂਰ ਆਉਣਾ। ਫਿਰ ਮੈਂ ਇੱਥੇ ਨਵੀਨ ਕਲਾ ਮੰਦਰ ਹੈ ਮੋਗੇ, ਹਰ ਸਾਲ ਮੈਂ ਪ੍ਰੋਗਰਾਮ ਕਰਨ ਆਉਂਦਾ ਸੀ। ਫਿਰ ਜਦੋਂ ਪ੍ਰੋਗਰਾਮ ਤੋਂ ਪਹਿਲੇ ਆ ਜਾਣਾ, ਫਿਰ ਉਹਨਾਂ ਨੂੰ ਜਾ ਕੇ ਮਿਲਣਾ, ਬੜਾ ਪਿਆਰ ਮਿਲਣਾ। ਇਸ ਕਰਕੇ ਜਿਹੜੀਆਂ ਰਸਮਾਂ ਨੇ ਉਹ ਵੀ ਪੂਰੇ ਤਨਦੇਹੀ ਨਾਲ ਔਰ ਸਾਰੇ ਸ਼ਾਗਿਰਦ ਜਿਹੜੇ ਉਹ ਕਰ ਰਹੇ ਨੇ। ਹੁਣੇ ਥੋੜ੍ਹੀ ਦੇਰ ਬਾਅਦ ਸਾਰੇ ਇੱਥੇ ਇਕੱਠੇ ਹੋਣਗੇ। ਉਸ ਤੋਂ ਬਾਅਦ ਇਹ ਕਾਫਲੇ ਦੇ ਰੂਪ 'ਚ ਜਿੱਥੇ ਸਟੇਜ ਲੱਗੀ ਹੈ, ਵਿਸ਼ਾਲ ਮੇਲਾ ਹੈ, ਉਹ ਉੱਥੇ ਕਲਾਕਾਰ ਪਹੁੰਚ ਰਹੇ ਨੇ ਤੇ ਬਾਕੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਲਾ ਚੱਲੇਗਾ ਔਰ ਪਰਮਾਤਮਾ ਦੀ ਬਹੁਤ ਕਿਰਪਾ ਹੋਏਗੀ। ਮਿਹਰਬਾਨੀ, ਸ਼ੁਕਰੀਆ, thank you.
ਅ, ਇਹ ਸਨ ਸੁਰਿੰਦਰ ਫਰਿਸ਼ਤਾ ਜੀ, ਅ, ਘੁੱਲੇ ਸ਼ਾਹ ਜੀ, ਔਰ ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਅ, ਬਰਕਤ ਸਿੱਧੂ ਜੀ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਅ, ਦਰਸ਼ਕਾਂ ਨੂੰ ਦੱਸੀਆਂ ਵੀ ਹੈ। ਔਰ ਇਸੇ ਹੀ ਮੇਲੇ ਦੇ ਵਿੱਚ ਅਸੀਂ ਹੋਰ ਵੀ ਸ਼ਖਸੀਅਤਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਵਿਸ਼ਾਲ ਦੇ ਨਾਲ ਸਵਿੰਦਰ ਸਿੰਘ, Films Starz, ਮੋਗਾ।